ਹਾਂਜੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ-ਬਹੁਤ ਪਿਆਰ ਭਰੀ ਸ਼ਾਸਿਕਾਲ ਜਿੱਥੋਂ ਤੱਕ ਵੀ ਤੁਸੀਂ ਦੇਖ ਰਹੇ ਹੋ ਜਿੱਥੋਂ ਤੱਕ ਮੇਰੀ ਆਵਾਜ਼ ਆ ਰਹੀ ਹੈ ਹਾਂਜੀ ਬਿਲਕੁਲ ਜੀ ਮੈਂ ਅੱਜ ਇੱਥੇ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਸੀ ਔਰ ਮੈਂ ਰਸਤੇ 'ਚ ਵੀ ਸੋਚਦਾ ਹੁੰਦਾ ਸੀ ਮੈਂ ਕਿ ਜਿੰਨਾ ਚਿਰ ਜਦੋਂ ਤੁਸੀਂ ਇੰਡੀਆ ਆਉਂਦੇ ਨਾ ਮੈਂ ਸਪੈਸ਼ਲੀ ਜਦੋਂ ਮੈਂ ਜਦੋਂ ਇੰਡੀਆ ਆਉਂਦਾ ਤੇ ਮੈਨੂੰ ਉਹਨਾਂ ਚਿਰ ਯਕੀਨ ਜਿਆ ਨਹੀਂ ਆਉਂਦਾ ਮੈਂ ਇੰਡੀਆ ਆਇਆ ਜਿੰਨਾ ਚਿਰ ਮੈਂ ਦਰਬਾਰ ਸਾਹਿਬ ਵਣ ਕੇ ਮੱਥਾ ਨਾ ਟੇਕਾਂ ਉਹਨਾਂ ਚਿਰ ਤਸੱਲੀ ਜੇ ਨਹੀਂ ਹੁੰਦੀ ਹੈ ਨਾ ਤੇ ਇਥੋਂ ਮੱਥਾ ਟੇਕ ਕੇ ਫਿਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੰਡੀਆ ਆਏ ਆ ਸੋ ਫਿਰ ਖਿਆਲ ਚ ਸਾਰੇ ਹੀ ਐਨਆਰਆਈਸ ਦੀ ਸੇਮ ਹੀ ਰੂਹ ਹੈ ਕਿ ਜਦੋਂ ਵੀ ਆਉਣ ਕਦੋਂ ਉਹਨਾਂ ਦਾ ਪ੍ਰੋਗਰਾਮ ਬਣਦਾ ਤੇ ਕਦੋਂ ਆਣ ਕੇ ਤੇ ਦਰਵਾਸਾ ਮਾਰ ਕੇ ਦਰਸ਼ਨ ਕਰਨ ਸੋ ਮੈਂ ਅੱਜ ਕੋਈ ਗਾਣਾ ਗੀਤ ਜਾਂ ਮੈਂ ਫਿਲਮ ਜਾਂ ਕੋਈ ਪ੍ਰਮੋਟ ਕਰਨ ਨਹੀਂ ਆਇਆ ਮੈਂ ਕਲਾਕਾਰਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਕੋਈ ਗਾਣਾ ਜਾਂ ਫਿਲਮ ਪ੍ਰਮੋਟ ਕਰਨੀ ਆਈਏ ਵੈਸੇ ਵੀ ਜਦੋਂ ਆਉਣੇ ਇੱਕ ਸ਼ਰਧਾ ਤੇ ਸਤਿਕਾਰ ਦੇ ਨਾਲ ਇੱਥੇ ਆਣ ਕੇ ਨਿਮਰਤਾ ਦੇ ਨਾਲ ਮੱਥਾ ਟੇਕਣਾ ਚਾਹੀਦਾ ਔਰ ਕਾਲੀ ਨਹੀਂ ਕਰਨੀ ਚਾਹੀਦੀ ਇੰਦਾ ਨਹੀਂ ਹੈਗਾ ਕਿ ਚਾਰ ਬੰਦੇ ਨਾਲ ਤੁਸੀਂ ਸਿਕਿਉਰਿਟੀ ਦੇ ਲੈ ਕੇ ਆਓ ਜਾਂ ਹੋਰ ਤੁਸੀਂ ਸੰਗਤ ਨੂੰ ਪਰੇਔਰੇ ਕਰੋ ਕੋਈ ਇੱਥੇ ਤਾਂ ਸਾਨੂੰ ਕਿਸੇ ਤੋਂ ਕੋਈ ਖਤਰਾ ਨਹੀਂ ਹੈ ਸਾਨੂੰ ਇੱਥੇ ਬੜੀ ਨਿਮਰਤਾ ਔਰ ਸ਼ਰਧਾ ਤੇ ਸਤਿਕਾਰ ਨਾਲ ਆਉਣਾ ਮੈਂ ਤਾਂ ਜਦੋਂ ਪ੍ਰਕਰਮਾਂ 'ਚ ਜਾਣ ਤੋਂ ਪਹਿਲਾਂ ਪੈਰ ਤੋਂ ਲੈਨੇ ਆ ਤੇ ਉਹ ਮੈਨੂੰ ਤਾਂ ਲੱਗਦਾ ਕਿ ਬਸ ਇੰਦੋਂ ਪਰੇ ਦੁਨੀਆ ਹੈ ਨਹੀਂ ਸੋ ਮੈਂ ਬੜੀ ਸ਼ਰਧਾ ਤੇ ਸਰਕਾਰ ਨਾਲ ਜਿੱਥੇ ਮੱਥਾ ਟੇਕਿਆ ਸਰ ਦੇਖਿਆ ਨਾ ਕੋਈ ਵੀ ਕੋਈ ਫਿਲਮ ਆਉਂਦੀ ਤਾਂ ਆਪਣੇ ਨਾਲ ਬੌਂਸਰ ਲੈ ਕੇ ਆਉਂਦੀ ਹੈ ਔਰ ਛੇਤੀ VIP ਕੀਤਾ ਜਾਂਦਾ ਉਹਨਾਂ ਨੂੰ ਵੀ ਛੇਤੀ ਛੇਤੀ ਨਿਕਲੀ ਹੈ ਇੱਥੋਂ ਕਿਵੇਂ ਲੱਗਦਾ ਕਿ ਨਿਮਰਤਾ ਦੇ ਨਾਲ ਜਿਵੇਂ ਆਮ ਸੰਗਤ ਦੇ ਰੂਪ ਚਾਹਣਾ ਚਾਹੀਦਾ ਆਉਣੀ ਅੰਦਾਜ਼ਾ ਉਹ ਮਤਲਬ ਆਪਾਂ ਤਾਂ ਬਾਬਾ ਜੀ ਦੇ ਘਰੇ ਆਉਣਾ ਆਪਾਂ ਉਹਨਾਂ ਦੇ ਦਰਸ਼ਨ ਕਰਨ ਆਉਣਾ ਸਾਨੂੰ ਲਾਈਨ 'ਚ ਲਾ ਕੇ ਜੋ ਆਊਗਾ ਸਰ ਲੋਕ ਸਾਡੇ ਲਈ ਲਾਈਨਾਂ ਲੈ ਕੇ ਲਾ ਕੇ ਸਾਡੇ ਸ਼ੋਅ ਦੇਖਣ ਆਉਂਦੇ ਤੇ ਅਸੀਂ ਮਹਾਰਾਜ ਨੂੰ ਜਦੋਂ ਮੈਣ ਜਾਣੇ ਫਿਰ ਬਹੁਤ ਸਾਨੂੰ ਵੀ ਸਤਕਾਰ ਤੇ ਸ਼ਰਧਾ ਦੇ ਰਲ ਲਾਈਨ 'ਚ ਖੜਾ ਹੋਣਾ ਚਾਹੀਦਾ ਤਾਂ ਕਿ ਅਸੀਂ ਸਾਨੂੰ ਲੋਕ ਦੇਖਣ ਆਉਂਦੇ ਆ ਤੁਸੀਂ ਮਹਾਰਾਜ ਦੇ ਦਰਸ਼ਨ ਕਰਨ ਆਏ ਹੋ ਤਾਂ ਫਿਰ ਵੀ ਆਈਪੀ ਉੱਥੇ ਨਹੀਂ ਹੋ ਲਾਈਨ 'ਚ ਖੜ ਕੇ ਬੜੀ ਸਾਦਗੀ ਤੇ ਸਤਕਾਰ ਦੇ ਨਾਲ ਮੱਥਾ ਟੇਕੋ ਕੋਈ ਕਾਲੀ ਨਾ ਕਰੋ ਜੇ ਤੁਸੀਂ ਆਉਨੇ ਆ ਅਚਾ ਤੁਸੀਂ ਪ੍ਰੈਸ ਵਾਲੇ ਮੁੰਡੇ ਸਾਰੇ ਜੁਨੀਵਾਰੀ ਵੀ ਜਦੋਂ ਆਉਨੇ ਆ ਮੈਂ ਤੁਹਾਨੂੰ ਵੀ ਜੇ ਤਰੀਕਾ ਮੈਂ ਨਹੀਂ ਮੇਰੇ ਕੋਲ ਟਾਈਮ ਨਹੀਂ ਹੈ ਮੇਰੇ ਕੋਲ ਨਹੀਂ ਟਾਈਮ ਹੈਗਾ ਤੁਸੀਂ ਵੀ ਇੱਕ ਆਪਣਾ ਕੰਮ ਕਰਦੇ ਹੋ ਆਪਣੀ ਜੌਬ ਨਿਭਾ ਰਹੇ ਹੋ ਤੁਹਾਨੂੰ ਵੀ ਪ੍ਰੋਪਰ ਟਾਈਮ ਦੇਣਾ ਚਾਹੀਦਾ ਆਰਟਿਸਟ ਨੂੰ ਤਾਂ ਕਿ ਤੁਸੀਂ ਵੀ ਸ਼ਵੀਰ ਦੇ ਇੰਨੇ ਟਾਈਮ ਦੇ ਇੱਥੇ ਖੜੇ ਹੋ ਕਿਉਂਕਿ ਡੇਢ ਦੋ ਘੰਟੇ ਟਾਈਮ ਲੱਗ ਜਾਂਦਾ ਮੱਥਾ ਟੇਕਣ ਦੇ ਲਈ ਸੋ ਮੈਂ ਤਾਂ ਹਮੇਸ਼ਾ ਇਹ ਮੈਂ ਇਹੀ ਗੱਲ ਕਰੂੰਗਾ ਕਿ ਜਦੋਂ ਵੀ ਤੁਸੀਂ ਆਉਨੇ ਆ ਟਾਈਮ ਕੱਢ ਕੇ ਆਓ ਸਤਕਾਰ ਦੇ ਨਾਲ ਇਸ ਘਰ ਦੇ ਵਿੱਚੋਂ ਕਦੇ ਵੀ ਕੋਈ ਖਾਲੀ ਨਹੀਂ ਜਾਂਦਾ ਸ਼ਰਧਾ ਤੇ ਸਤਕਾਰ ਨਾਲ ਜਾਓ ਹਾਂਜੀ ਸਰੋਤਿਆ ਲਈ ਨਵਾਂ ਕੀ ਲੈ ਕੇ ਆਇਆ ਹਾਂ ਬਿਲਕੁਲ ਮੈਂ ਪਹਿਲੀ ਗੱਲ ਦੱਸਾਂਗੇ ਨਵੇਂ ਸਾਲ ਚ ਮਤਲਬ ਅੱਜ 29 ਹੋਗੀ 30 ਹੋਗੀ ਅੱਜ ਐਂਡ ਜਨਵਰੀ ਹੋਈ ਅੱਲੇ ਤਾਂ ਨਵੇਂ ਸਾਲ ਚ ਮੈਂ ਪਹਿਲੀ ਵਾਰੀ ਇੰਡੀਆ ਆਇਆ ਸੋ ਵੈਸੇ ਵੀ ਜਦੋਂ ਆਉਣੇ ਉਦੋਂ ਵੀ ਮੱਥਾ ਟੇਕਦੇ ਪਰ ਨਵੇਂ ਸਾਲ ਦਾ ਸੀਗਾ ਮੇਰਾ ਕਿ ਸਿੱਧਾ ਜਾ ਕੇ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕੀ ਉੱਥੋਂ ਓਟ ਆਸਰਾ ਲਈਏ ਬਾਬੇ ਦਾ ਸੋ ਨਵਾਂ ਗੀਤ ਜਿਹੜਾ ਜੀ ਉਹ ਰੈਡੀ ਹੈ ਤੇ ਉਹ ਅਸੀਂ ਹੁਣ ਮੈਂ ਅਗਲੀ ਵਾਰ ਜਦੋਂ ਆਵਾਂਗਾ ਅਸੀਂ ਮਾਰਚ ਦੇ ਐ ਵਸਾਖੀ ਤੋਂ ਪਹਿਲਾਂ ਪਹਿਲਾਂ ਅਸੀਂ ਉਹਨੂੰ ਕਰਾਂਗੇ ਬਾਕੀ ਸਾਡੀ ਜਿਹੜੀ ਫਿਲਮ ਹੈ ਲੇਖ ਉਹ ਵੀ ਰੈਡੀ ਆ ਉਹ ਕੁਝ ਕਰਨਾ ਕਰਕੇ ਅਸੀਂ ਉਹ ਪਿਛਲੇ ਸਾਲ ਕਰ ਨਹੀਂ ਸਕੇ ਤੇ ਹੁਣ ਉਹਨੂੰ ਵੀ ਵਸਾਖੀ ਤੱਕ ਅਸੀਂ ਉਹਨੂੰ ਰਿਲੀਜ਼ ਕਰਾਂਗੇ ਪੰਜਾਬੀ ਸਿਨੇਮਾ ਉਚਾਈਆਂ ਤੇ ਜਾ ਰਿਹਾ ਕੀ ਕਹਿਣਾ ਚਾਹੋਗੇ ਪੰਜਾਬੀ ਸਿਨੇਮਾ ਬਹੁਤ ਵਧੀਆ ਕਰ ਲਿਆ ਜੀ ਸਾਡੀ ਪੰਜਾਬੀ ਲਈ ਕੋਈ ਵੀ ਜਿਹੜਾ ਵੀ ਕੁਝ ਕੁਝ ਵੀ ਕੋਈ ਕਰਦਾ ਸਾਨੂੰ ਬਹੁਤ ਚੰਗਾ ਲੱਗਦਾ ਹੈ ਔਰ ਉਹਦੀ ਸਪੋਰਟ ਕਰਨੀ ਚਾਹੀਦੀ ਆ ਤੁਸੀਂ ਸਾਰੇ মিডিਏ ਨੂੰ ਔਰ ਜਿੰਨੇ ਵੀ ਸਰੋਤੇ ਸੁਣ ਰਹੇ ਆ ਦਰਸ਼ਕ ਦੇਖ ਰਹੇ ਆ ਜਦੋਂ ਕੋਈ ਕਿਸੇ ਦਾ ਗੀਤ ਆਉਂਦਾ ਜਾਂ ਜਦੋਂ ਕੋਈ ਗੀਤ ਗੀਤ ਕੋਈ ਹਿੱਟ ਹੁੰਦਾ ਤੇ ਉਹ ਚੰਗਾ ਗੀਤ ਸੁਣੋ ਚੰਗੀ ਗਾਇਕੀ ਨੂੰ ਪਿਆਰ ਦਿਓ ਚੰਗੀਆਂ ਫਿਲਮਾਂ ਨੂੰ ਪਿਆਰ ਦਿਓ ਜਦੋਂ ਕੋਈ ਫਿਲਮ ਚੰਗੀ ਹਿੱਟ ਹੁੰਦੀ ਉਹਦੇ ਵਰਗੇ 10 ਫਿਲਮਾਂ ਹੋਰ ਬੰਦੇ ਪ੍ਰੋਡੂਸਰ ਖੜੇ ਹੁੰਦੇ ਆ ਕਿ ਯਾਰ ਇਦਾਂ ਦੀ ਫਿਲਮ ਬਣਾਉਣੀ ਚਾਹੀਦੀ ਹੈ ਸੋ ਸਾਨੂੰ ਸਾਰਿਆਂ ਨੂੰ ਰਲ ਕੇ ਸਪੋਰਟ ਕਰਨੀ ਚਾਹੀਦੀ ਔਰ ਵੱਧ ਤੋਂ ਵੱਧ ਅਸੀਂ ਚਾਹੁੰਦੇ ਆ ਕਿ ਪੰਜਾਬੀ ਮਾਮ ਬੋਲੀ ਦੀ ਜਿੱਥੋਂ ਤੱਕ ਵੀ ਸੇਵਾ ਹੋ ਸਕੇ ਵੱਧ ਤੋਂ ਵੱਧ ਕਰ